ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੀ ਚੋਣ ਹੋਈ ਹੈ, ਜਿਹਦੇ ਵਿੱਚ ਸਾਨੂੰ ਲੋਕਾਂ ਨੇ ਬੜੀ ਵੱਡੀ ਲੀਡ ਦੇ ਨਾਲ ਜਿਤਾਇਆ। ਅੱਜ ਉਹ ਸਰਟੀਫਿਕੇਟ ਜਿਹੜੇ ਅਸੀਂ ਲੈਣ ਜਿਹੜੇ ਐਸਡੀਐਮ ਸਾਹਿਬ ਦੇ ਆਫਿਸ ਪਹੁੰਚੇ ਹਾਂ। ਸੋ ਮੈਨੂੰ ਖੁਸ਼ੀ ਹੈ, ਸਾਡੇ ਕਲੇਰ ਖੁਰਦ ਤੋਂ ਰੱਜੋ ਜੀ, ਨੌਸ਼ਹਿਰਾ ਮੱਝਾ ਸਿੰਘ ਤੋਂ ਗੁਰਪ੍ਰੀਤ ਸਿੰਘ ਜੀ, ਤਤਲੇ ਤੋਂ ਮਨਜਿੰਦਰ ਸਿੰਘ, ਸੇਖਵਾਂ ਤੋਂ ਗੁਰਪ੍ਰੀਤ ਸਿੰਘ ਗੁਰਪ੍ਰੀਤ ਕੌਰ, ਠਿੱਕਰੀਵਾਲ ਤੋਂ ਹਰਜਿੰਦਰ ਸਿੰਘ, ਰਾਮਪੁਰ ਤੋਂ ਨਰਿੰਦਰ ਕੌਰ, ਡੱਲਾ ਤੋਂ ਜੋਧ ਸਿੰਘ, ਦੁਨੀਆ ਸੰਧੂ ਤੋਂ ਪਲਵਿੰਦਰ ਕੌਰ, ਵਡਾਲਾ ਗ੍ਰੰਥੀਆਂ ਤੋਂ ਮਨਵੀਰ ਕੌਰ ਔਰ ਤਲਵੰਡੀ ਝੁੰਗਲਾਂ ਤੋਂ ਜਿੰਦਰਪਾਲ ਕੌਰ, ਮਸਾਣੀਆਂ ਤੋਂ ਕਰਨੈਲ ਸਿੰਘ, ਮਲਕਪੁਰ ਤੋਂ ਕਰਮਜੀਤ ਕੌਰ ਔਰ ਕੰਡਿਆਲ ਤੋਂ ਜਤਿੰਦਰ ਸਿੰਘ ਹੁਣੀ, ਜਿਨ੍ਹਾਂ ਨੂੰ ਬਲਾਕ ਸੰਮਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਮੈਂਬਰ ਬਣਾਇਆ। ਔਰ ਮੈਨੂੰ ਖੁਸ਼ੀ ਹੈ, ਆਮ ਆਦਮੀ ਪਾਰਟੀ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲੇ ਦੇ ਵਿੱਚ ਵੀ ਬਟਾਲਾ ਤਰੱਕੀ ਦੇ ਰਾਹਾਂ ਤੇ ਜਿਹੜਾ ਚੱਲ ਰਿਹਾ ਹੈ ਔਰ ਸਟੈਪ ਬਾਏ ਸਟੈਪ ਬਟਾਲੇ ਦੇ ਜਿਹੜੇ ਮੈਂ ਕਹਿ ਸਕਦਾ ਜਿਹੜੇ ਤਰੱਕੀ ਦੇ ਰਾਹ ਨੇ ਉਹ ਖੁੱਲ੍ਹਦੇ ਹੋਏ ਨਜ਼ਰ ਆ ਰਹੇ ਨੇ। ਔਰ ਉਹਨਾਂ ਦੇ ਵਿੱਚ ਇਹ ਜਿਹੜੇ ਸਾਡੇ ਬਣੇ ਨੇ ਆਪਣੇ ਬਲਾਕ ਸੰਮਤੀ ਦੇ ਜਿਹੜੇ ਸਾਡੇ ਮੈਂਬਰ ਬਣੇ ਨੇ, ਇਹ ਹੋਰ ਪਿੰਡਾਂ ਦੇ ਵਿੱਚ ਵਿਕਾਸ ਦੀ ਜਿਹੜੀ ਇੱਕ ਨੀਂਹ ਰੱਖਣਗੇ। ਔਰ ਇਹਨਾਂ ਦੇ ਨਾਲ ਨਾਲ ਜਿਹੜੀਆਂ ਦੋ ਸੀਟਾਂ ਸੀ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਹਦੇ ਵਿੱਚੋਂ ਮਨਦੀਪ ਗਿੱਲ ਜੀ ਉਹ ਨੌਸ਼ਹਿਰਾ ਮੱਝਾ ਸਿੰਘ ਜ਼ੋਨ ਤੋਂ ਬਣੇ ਨੇ ਔਰ ਸਾਡੇ ਮਿੱਤਰਪਾਲ ਜੀ ਜਿਹੜੇ ਵਡਾਲਾ ਗ੍ਰੰਥੀਆਂ ਜ਼ੋਨ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਜਿਹੜੇ ਜਿੱਤੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਲੋਕਾਂ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਅਕਸਰ ਇੱਕੋ ਗੱਲ ਕਰਦਾ ਸੀ ਕਿ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਿਹੜੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਬਤੌਰ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ। ਮੇਰੇ ਹਰ ਵਰਕਰ ਨੇ ਪ੍ਰਚਾਰ ਕੀਤਾ ਔਰ ਉਹਦਾ ਨਤੀਜਾ ਜਿਹੜਾ ਬਾਖੂਬ ਤੁਹਾਡੇ ਸਾਹਮਣੇ ਨਜ਼ਰ ਆਇਆ। ਔਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਕਿਉਂਕਿ ਬੜੀ ਵੱਡੀ ਗੱਲ ਇਹ ਜਿਹੜਾ ਇਲੈਕਸ਼ਨ ਹੋਈ ਆ, ਇੱਕ ਪ੍ਰਤੱਖ ਸਾਰੇ ਬਟਾਲੇ ਦੇ ਲੋਕਾਂ ਨੇ, ਬਟਾਲੇ ਦੇ ਨਾਲ ਨਾਲ ਮੈਂ ਕਹਿ ਸਕਦਾ ਵੀ ਪੰਜਾਬ ਦੇ ਲੋਕਾਂ ਨੇ ਇਸ ਇਲੈਕਸ਼ਨ ਨੂੰ ਬੜਾ ਬਰੀਕੀ ਨਾਲ ਵਾਚ ਕੀਤਾ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਨਾ ਤੇ ਕਿਸੇ ਆਜ਼ਾਦ ਉਮੀਦਵਾਰ ਦੇ, ਨਾ ਕਿਸੇ ਅਕਾਲੀ ਦਲ ਦੇ, ਨਾ ਕਾਂਗਰਸ ਦੇ ਤੇ ਨਾ ਕਿਸੇ ਵੀ ਐਨੀ ਕਿਸੇ ਵੀ ਪਾਰਟੀ ਦੇ, ਜਿੰਨੇ ਵੀ ਇਲੈਕਸ਼ਨ ਲੜਨ ਦਾ ਸੋਚ ਸੋਚੀ ਆ ਉਹਨਾਂ ਨੇ ਇਲੈਕਸ਼ਨ ਲੜੀ ਹੈ। ਕਿਸੇ ਦਾ ਵੀ ਕੋਈ ਕਾਗਜ਼ ਜਿਹੜਾ ਰਿਜੈਕਟ ਨਹੀਂ ਹੋਇਆ। ਔਰ ਇੱਥੋਂ ਤੱਕ ਐਸਡੀਐਮ ਸਾਹਿਬ ਨੂੰ ਵੀ ਮੇਰੇ ਵੱਲੋਂ ਵੀ ਪੁਰਜ਼ੋਰ ਰਿਕੁਐਸਟ ਸੀ ਵੀ ਜੇ ਕਿਸੇ ਦੇ ਕੋਈ ਕਾਗਜ਼ਾਂ 'ਚ ਕਮੀ ਰਹਿੰਦੀ ਹੈ, ਪਲੀਜ਼ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਕਾਗਜ਼ ਜਿਹੜੇ ਪ੍ਰੋਪਰਲੀ ਵੈਰੀਫਾਈ ਕਰਕੇ ਉਹਨਾਂ ਨੂੰ ਇਲੈਕਸ਼ਨ ਜਿਹੜੀ ਆ ਉਹ ਲੜਨ, ਤਾਂ ਜੋ ਕਿ ਸਾਨੂੰ ਵੀ ਪਤਾ ਲੱਗੇ, ਵੀ ਮੈਨੂੰ ਵੀ ਪਤਾ ਲੱਗੇ ਵੀ ਮੇਰੇ ਲੋਕਾਂ ਨੇ, ਮੇਰੇ ਵਰਕਰਾਂ ਨੇ, ਮੇਰੇ ਆਗੂ ਸਾਹਿਬਾਨਾਂ ਨੇ, ਇਹਨਾਂ ਨੇ ਜਿਹੜੇ ਚਾਰ ਸਾਲ ਜਿਹੜਾ ਕੰਮ ਕੀਤਾ ਹੈ ਉਹਦੀ ਅਸਲ ਰਿਪੋਰਟ ਕਾਰਡ ਜਿਹੜੀ ਹੈ ਉਹ ਕੀ ਹੈ। ਔਰ ਰਿਪੋਰਟ ਕਾਰਡ ਜਿਹੜੀ ਬਾਖੂਬ ਲੋਕਾਂ ਨੇ ਇੱਕ ਵਾਰੀ ਇੱਕ ਪਾਸਾ ਜਿਹੜਾ ਕਲੀਅਰ ਕਰ ਦਿੱਤਾ, ਜਿਹਦੇ ਵਿੱਚੋਂ ਮਿੱਤਰਪਾਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ। ਉਸ ਤੋਂ ਬਾਅਦ ਮਨਦੀਪ ਗਿੱਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ। ਸੋ ਇਹ ਇੱਕ ਪਰਸੈਂਟੇਜ ਜੇ ਕੱਢਣ ਚਾਹਣ ਤੇ ਉਹ ਪਰਸੈਂਟੇਜ ਪਤਾ ਨਹੀਂ ਮੈਂ ਹਾਲੇ ਕੱਢੀ ਨਹੀਂ, ਜ਼ਰੂਰ ਮੈਂ ਕੱਢ ਕੇ ਵੀ ਦੱਸੂੰਗਾ, ਕਿਉਂਕਿ ਇੱਕ ਮੈਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ ਵੀ ਇੱਕ ਨਵਾਂ ਹੀ ਹੁਣ ਨਾ ਉਹ ਕਹਿੰਦੇ ਨਾ ਵੀ ਕਦੀ ਕਹਿ ਦਿੰਦੇ ਵੀ ਅਸੀਂ ਆ ਗਏ, ਲੈ ਅਸੀਂ ਆ ਗਏ, ਠੀਕ ਹੈ ਨਾ?
ਉਹ ਡਾਇਨਾਸੌਰ ਵਾਲੀ ਬੜੀ ਵੀਡੀਓ ਘੁੰਮਦੀ ਪਈ ਆ ਜੀ, ਉਹ ਵੀ ਦੱਸ ਦਿਓ।
ਸੋ ਮੈਂ ਮੈਂ ਉਹ ਗੱਲ ਕਰ ਰਿਹਾ ਵੀ ਪਰਸੈਂਟੇਜ ਜੇ ਕੱਢਣ ਤੇ ਲੱਗੇ ਤੇ ਫਿਰ ਇਹਨਾਂ ਦੋਵਾਂ ਤੋਂ ਪਰਸੈਂਟੇਜ ਤੁਹਾਨੂੰ ਦੱਸ ਦੇਣਗੇ ਵੀ ਕਿੰਨੀ ਲੀਡ ਨਾਲ ਇਹ ਜਿੱਤੇ ਨੇ। ਤੇ ਉਹਦਾ ਜਵਾਬ ਜਿਹੜਾ ਵਾ, ਜਿਹੜੇ ਜਿਹੜੇ ਵਿਰੋਧੀ ਹੱਲੇ ਵੀ ਮੈਂ ਤੇ ਹੈਰਾਨ ਹੁੰਨਾ, ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਸਾਨੂੰ ਲੋਕਾਂ ਨੇ ਕਿਉਂ ਇਗਨੋਰ ਕੀਤਾ। ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਜੇ ਪਿਛਲੇ ਤੁਹਾਨੂੰ ਸਮਿਆਂ ਦੇ ਵਿੱਚ ਰਾਜ ਭਾਗ ਦਿੱਤੇ, ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਲੋਕ ਤੁਹਾਨੂੰ ਜ਼ਰੂਰ ਜਿਤਾਉਂਦੇ।
ਸ਼ੈਰੀ ਜੀ, ਬਲਾਕ ਸੰਮਤੀ ਦੀ ਇਲੈਕਸ਼ਨ।
ਐਮਐਲਏ ਸਾਹਿਬ, ਐਮਐਲਏ ਸਾਹਿਬ,
ਚੰਮ ਨੂੰ ਪਿਆਰ ਨਹੀਂ ਕਰਦੇ।
ਹੁਣ ਚੇਅਰਮੈਨੀਆਂ ਕਦੋਂ ਤੱਕ ਅਨਾਉਂਸ ਹੋ ਸਕਦੀਆਂ ਜੀ?
ਐਮਐਲਏ ਸਾਹਿਬ, ਐਮਐਲਏ ਸਾਹਿਬ, ਇੱਕ ਤੁਸੀਂ ਐਲਾਨ ਕੀਤਾ ਸੀ ਹਰ ਇਲੈਕਸ਼ਨ 'ਚ ਪੱਚੀ ਤੋਂ ਚਾਲੀ ਤੇ ਚਾਲੀ ਤੋਂ ਪੰਜਾਹ ਲੱਖ ਹੋ ਗਿਆ, ਉਹ ਪਰਸੈਂਟੇਜ ਨਿਕਲੀ, ਕਿਹੜੇ ਪਿੰਡ ਨੂੰ ਮਿਲਣ ਜਾ ਰਿਹਾ ਜੀ?
ਹਾਂ, ਉਹ ਵੀ ਤੁਹਾਨੂੰ ਮੈਂ ਮੀਡੀਆ ਸਾਰਾ ਇਕੱਠਾ ਕਰਕੇ ਉਹ ਜ਼ਰੂਰ ਉਸ ਪਿੰਡ ਨੂੰ ਬੁਲਾ ਕੇ, ਉਹਨਾਂ ਦੇ ਆਗੂ ਸਾਹਿਬਾਨਾਂ ਨੂੰ ਬੁਲਾ ਕੇ ਉਹ ਜਿਹੜਾ ਪੰਜਾਹ ਲੱਖ ਦਾ ਇਨਾਮ ਦਿੱਤਾ ਸੀ, ਕਿਹਾ ਸੀ, ਉਹ ਉਹਨਾਂ ਦੇ ਜੋ ਵੇਖੋ ਫਸਟ, ਸੈਕਿੰਡ, ਥਰਡ, ਇਹ ਜਦੋਂ ਆਪਾਂ ਪੜ੍ਹਦੇ ਆਏ ਹਾਂ ਨਾ, ਸਾਡੀਆਂ ਕਲਾਸ ਦੇ ਵਿੱਚ ਪੋਜੀਸ਼ਨਾਂ ਹੁੰਦੀਆਂ ਸੀ, ਉਹ ਇੱਕ ਬਾਕੀਆਂ ਨੂੰ ਵੀ ਐਪਰੀਸ਼ੀਏਟ ਕਰਦੇ ਸੀ ਵੀ ਯਾਰ ਨਹੀਂ, ਇੱਥੇ ਮਿਹਨਤ ਦਾ ਮੁੱਲ ਪੈਂਦਾ। ਸੋ ਇਹੋ ਹੀ ਮੇਰੀ ਸੋਚ ਰਹੀ ਹੈ ਵੀ ਤਗੜੇ ਹੋ ਕੇ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਵੱਖਰਾ ਨਾਮ ਹੁੰਦਾ।
ਕਦੋਂ ਤੱਕ ਚੇਅਰਮੈਨੀਆਂ ਦੇ ਰਹੇ ਹੋ ਜੀ?
ਕੋਈ ਲੱਗ ਸਕਿਆ ਪਤਾ ਕਿਹਨੂੰ ਮਿਲਣ ਜਾ ਰਿਹਾ ਜੀ?
ਹਾਂ ਹਾਂ, ਉਹ ਵੀ ਮੈਂ ਦੱਸ ਦਿੰਦਾ।
ਕਦੋਂ ਤੱਕ ਚੇਅਰਮੈਨੀਆਂ ਦੇ ਰਹੇ?
ਬਿਲਕੁਲ ਜੀ, ਇਹਦੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਸਾਰੇ ਹੀ ਸਾਡੇ ਜਿਹੜੇ ਜੇਤੂ ਬਣੇ ਨੇ ਸਾਰੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਚੋਂ, ਬਲਾਕ ਸੰਮਤੀ ਚੋਂ, ਇਹਨਾਂ ਦਾ ਸਹੁੰ ਚੁੱਕ ਸਮਾਗਮ ਹੋਊਗਾ। ਉਸ ਸਮਾਗਮ ਤੋਂ ਬਾਅਦ ਚੇਅਰਮੈਨੀਆਂ ਜਿਹੜੀਆਂ ਨੇ ਜੋ ਵੀ ਆ ਉਹ ਉਸ ਤੋਂ ਬਾਅਦ ਅਨਾਉਂਸ।
ਜਦੋਂ ਦੇ ਨਤੀਜੇ ਆਏ ਆ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਘੁੰਮਦੀ ਪਈ ਆ ਜਿਹਦੇ ਤੇ ਸੁਖਬੀਰ ਬਾਦਲ ਬੈਠੇ ਹੋਏ ਤੇ ਡਾਇਨਾਸੌਰ ਨਾਲ ਵਾ। ਉਹ ਕਹਿੰਦੇ ਜੀ ਜੇ ਡਾਇਨਾਸੌਰ ਆ ਗਏ ਤੇ ਇਹ ਵੀ ਵਾਪਸ ਆ ਜਾਣ।
ਨਹੀਂ ਨਹੀਂ, ਡਾਇਨਾਸੌਰ ਆਇਆ ਵੈਸੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆ ਗਏ? ਵੀਡੀਓ 'ਚ ਤੇ ਭਾਵੇਂ ਡਾਇਨਾਸੌਰ ਨੂੰ ਜਿੱਦਾਂ ਮਰਜ਼ੀ ਵੱਡਾ ਲੈ ਆਓ, ਆ ਗਏ ਨੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆਏ ਨੇ? ਸੋ ਕਹਿਣ ਦਾ ਭਾਵ ਦੇਖੋ, ਅੱਜ ਅਕਾਲੀ ਦਲ ਨੂੰ ਡਾਇਨਾਸੌਰ ਨਾਲ ਕਿਉਂ ਕੰਪੈਰੀਜ਼ਨ ਕਰਨਾ ਪੈ ਗਿਆ, ਕਿਉਂ ਪੈ ਗਿਆ? ਯਾਰ ਸਰਕਾਰਾਂ ਰਹੀਆਂ ਨੇ, ਰਾਜ ਭਾਗ ਰਹੇ ਨੇ, ਲੋਕਾਂ ਦੇ ਚੰਗੇ ਕੰਮ ਕੀਤੇ ਹੁੰਦੇ ਆ। ਨਸ਼ਾ ਅੱਜ ਆ ਗੰਢੇ ਜਿਹੜੇ ਬੀਜੇ ਸੀ ਆਪਾਂ ਚੁਗਦੇ, ਠੀਕ ਹੈ। ਆ ਜੋ ਵੀ ਤੁਸੀਂ ਦੇਖਿਆ ਪੰਜਾਬ ਦੇ ਹਾਲਾਤ, ਹੁਣ ਦੇਖੋ ਆਪਾਂ ਆਸਤੇ ਆਸਤੇ ਸਟੈਪ ਬਾय ਸਟੈਪ ਇਹਨੂੰ ਵਧੀਆ ਲੈ ਕੇ ਜਾ ਰਹੇ ਹਾਂ, ਵਧੀਆ ਮਾਹੌਲ 'ਚ ਲੈ ਕੇ ਜਾ ਰਹੇ ਹਾਂ।
ਐਮਐਲਏ ਸਾਹਿਬ, ਜੇ ਗੱਲ।
ਸਰ।